ਨ!ਸ਼ੇ ਦੇ ਕਾਰਨ ਹੋਈ ਨੌਜਵਾਨ ਦੀ ਮੌਤ ਨੂੰ ਲੈ ਕੇ ਕਿਤੇ ਨਾ ਕਿਤੇ ਇਲਾਕੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਿਸ ਨੂੰ ਲੈ ਕੇ ਅੱਜ ਇਲਾਕਾ ਵਾਸੀਆਂ ਨੇ ਪਰਿਵਰਤਨ ਸੰਸਥਾ ਦੇ ਅੰਤਰਗਤ ਇੱਕ ਵਿਸ਼ਾਲ ਰੈਲੀ ਨੰਗਲ ਦੀ ਜੀ ਬਲਾਕ ਤੇ ਵੱਖ-ਵੱਖ ਖੇਤਰਾਂ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕੱਢੀ। ਇਸ ਮੌਕੇ ਜਿੱਥੇ ਇਲਾਕਾ ਵਾਸੀਆਂ ਵਿੱਚ ਨ!ਸ਼ੇ ਦੇ ਸੌਦਾਗਰਾਂ ਨੂੰ ਲੈ ਕੇ ਭਾਰੀ ਗੁੱਸਾ ਪਾਇਆ ਜਾ ਰਿਹਾ ਸੀ, ਉੱਥੇ ਹੀ ਲੋਕਾਂ ਨੂੰ ਵੀ ਸੁਚੇਤ ਕੀਤਾ ਜਾ ਰਿਹਾ ਸੀ ਕਿ ਨ!ਸ਼ੇ ਜਿਹੀ ਅਲਾਮਤ ਤੋਂ ਬਚਣ ਦੇ ਲਈ ਜਾਗਰੂਕ ਹੋਣ ਦੀ ਬਹੁਤ ਜ਼ਰੂਰਤ ਹੈ ਤੇ ਜ਼ਰੂਰਤ ਹੈ ਇਹੋ ਜਿਹੇ ਲੋਕਾਂ ਤੇ ਨੱਥ ਪਾਉਣ ਦੀ ਜਿਹੜੇ ਨ!ਸ਼ੇ ਦੇ ਵਪਾਰ ਨੂੰ ਵੜਾਵਾ ਦਿੰਦੇ ਨੇ। ਉਨ੍ਹਾਂ ਨੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਕਿ ਨ!ਸ਼ੇ ਦੇ ਵਪਾਰੀਆਂ ਤੇ ਨੱਥ ਪਾਈ ਜਾਵੇ ਤਾਂ ਕਿ ਨੌਜਵਾਨੀ ਇਸ ਨ!ਸ਼ੇ ਜਿਹੀ ਅਲਾਮਤ ਤੋਂ ਬਚੀ ਰਹਿ ਸਕੇ। ਵੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਐ ਨਾ ਹੋਵੇ ਅੱਜ ਤੋਂ ਬਾਅਦ ਕਿ ਮੇਰਾ ਆਹ ਦੋਸਤ ਹੈ ਜੀ, ਚੱਲ ਇਹ ਨਸ਼ਾ ਕਰਦਾ, ਮੈਂ ਉਹਦੇ ਨਾਲ ਲੱਗ ਜਾਵਾਂ। ਜਾਂ ਤਾਂ ਉਹਨੂੰ ਛਡਾਉਣਾ ਹੈ ਜਾਂ ਉਹਦੇ ਘਰਦਿਆਂ ਨੂੰ ਦੱਸਣਾ ਜਾਂ ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਛੱਡਣਾ। ਠੀਕ ਹੈ ਜੀ। ਇਸ ਗੱਲ ਕਰਕੇ ਦੂਜੀ ਗੱਲ ਇਹ ਹੈ, ਜਿਹੜਾ ਕੋਈ ਨਸ਼ਾ ਕਰਦਾ ਉਹਦੀ ਕੋਈ ਸਪੋਰਟ ਨਹੀਂ। ਮਤਲਬ ਕੋਈ ਵਾਰ ਬੰਦਾ ਸਾਨੂੰ ਆਇੰਦਾ ਨਹੀਂ ਕਰਦਾ ਸੀ ਜੀ, ਇਹ ਸਿਰਫ ਲਾਉਂਦਾ ਹੈ, ਚਾਹੇ ਉਹ ਲਾਉਣੇ ਵਾਲਾ ਹੈ ਚਾਹੇ ਦੂਆ ਹੈ ਵੇਚਣੇ ਵਾਲਾ, ਕਿਉਂਕਿ ਲਾਉਣ ਵਾਲਾ ਤੇ ਹੀ ਸਾਨੂੰ ਵੇਚਣੇ ਵਾਲੇ ਦਾ ਪਤਾ ਲੱਗਣਾ।
ਇਕਜੁੱਟਤਾ ਰੱਖੋ ਤਾਂ ਅਸੀਂ ਆਪਣੇ ਬੱਚੇ, ਆਪਣਾ ਭਵਿੱਖ ਬਚਾ ਸਕਦੇ ਹਾਂ, ਨਹੀਂ ਤਾਂ ਇੱਥੋਂ ਜਿਹੜੀ ਹੈਗੀ ਆ ਕਿਸੇ ਦੀ ਉਮੀਦ ਨਹੀਂ ਹੈਗੀ ਕਿ ਇੱਥੇ ਇਕਜੁੱਟਤਾ ਰੱਖੋ, ਐਦਾਂ ਜਿਹੜਾ ਸੁਚੇਤ ਹੋ ਕੇ ਆਪਣਾ ਜਿਹੜੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਆਪਣਾ ਭਵਿੱਖ ਨੂੰ ਅਸੀਂ ਸਾਂਭ ਸਕਦੇ ਹਾਂ।
आज परिवर्तन संस्था ने नशे के तौर पे बहुत ज्यादा परेशान होके, दुखी होके ये पौधा शुरू करा है।
ਦੇਖੋ, ਨਸ਼ਾ ਜਿਹੜਾ ਹੈ ਦਿਨ ਪ੍ਰਤੀ ਦਿਨ ਨੰਗਲ ਸ਼ਹਿਰ ਦੇ ਵਿੱਚ ਵੱਧਦਾ ਜਾ ਰਿਹਾ ਔਰ ਇਸ ਨਸ਼ੇ ਦੇ ਖਿਲਾਫ ਅੱਜ ਇੱਕ ਲੋਕਾਂ ਨੇ ਜਾਗਰੂਕ ਹੋ ਕੇ ਇੱਕ ਰੈਲੀ ਕੱਢੀ ਹੈ ਔਰ ਇਹ ਰੈਲੀ ਜਿਹੜੀ ਹੈ, ਲੋਕਾਂ ਨੂੰ ਰੈਲੀ ਤੋਂ ਬਾਅਦ ਵੀ ਜਿਹੜਾ ਹੈ ਉਹਨਾਂ ਨਸ਼ਾ ਤਸਕਰਾਂ ਦੇ ਉੱਤੇ ਪਹਿਰਾ ਦੇਣਾ ਪੈਣਾ, ਜਦ ਤੱਕ ਲੋਕ ਆਮ ਜਨਤਾ ਸਾਹਮਣੇ ਨਹੀਂ ਆਊਗੀ। ਆਮ ਜਨਤਾ ਜਿਹੜੀ ਹੈ ਉਹਨਾਂ ਤਸਕਰਾਂ ਨੂੰ, ਉਹਨਾਂ ਨਸ਼ੇ ਦੇ ਵਪਾਰੀਆਂ ਨੂੰ ਜਦ ਤੱਕ ਨਹੀਂ ਫੜਦੀ ਕਰਦੀ, ਉਦੋਂ ਤੱਕ ਇਹ ਨਸ਼ੇ ਤੇ ਠੱਲ ਨਹੀਂ ਪੈਣੀ। ਔਰ ਨਸ਼ਾ ਜਿਹੜਾ ਨੰਗਲ ਦੇ ਅੰਦਰ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਪਰਸੋਂ ਹੀ ਇੱਕ ਜਿਹੜਾ ਨੌਜਵਾਨ ਦੀ ਮੌਤ ਹੋ ਗਈ ਨਸ਼ੇ ਦੇ ਕਰਕੇ। ਇਸ ਕਰਕੇ ਜਿਹੜੇ ਇਹ ਨਸ਼ੇ ਦੇ ਖਿਲਾਫ ਅੱਜ ਲੋਕ ਜਾਗਰੂਕ ਹੋ ਕੇ ਨਿਕਲੇ ਆ ਔਰ ਆਉਣ ਵਾਲੇ ਸਮੇਂ 'ਚ ਇਹ ਹੋਰ ਵੀ ਜਿਹੜਾ ਵੱਧ ਕੇ ਜਾਗਰੂਕ ਹੋ ਕੇ ਨਸ਼ੇ ਦੇ ਖਿਲਾਫ ਆਪਾਂ ਡਟ ਕੇ ਇਹਦਾ ਐਕਸ਼ਨ ਕਰਾਂਗੇ।
ਰੈਲੀ ਦੇ ਵਿੱਚ ਜਿਹੜੀ ਅੱਜ ਨਸ਼ੇ ਦੇ ਖਿਲਾਫ ਜਿਹੜੀ ਲੋਕਾਂ ਵੱਲੋਂ ਜਿਹੜੀ ਹੈਗੀ ਹੈ, ਇੱਥੇ ਜਿਹੜੇ ਜਨ ਜਨ ਜਿਹੜਾ ਰਹਿ ਰਿਹਾ ਹੈਗਾ, ਉਹਨਾਂ ਆਪਣੇ ਪ੍ਰਤੀ ਉਹਨਾਂ ਸੁਚੇਤ ਕੀਤਾ, ਕਿਉਂਕਿ ਜਿਹੜਾ ਕੱਲ ਦਾ ਐਪੀਸੋਡ ਹੋਇਆ, ਇੱਕ ਜਿਹੜਾ ਅੱਗੇ ਸਾਰੇ ਚੁੱਪ ਰਹਿ ਜਾਂਦੇ ਸੀਗੇ, ਇੱਕ ਜਿਹੜੇ ਲੋਕੀ ਚੁੱਪ ਰਹਿ ਜਾਂਦੇ ਸੀਗੇ, ਪਰ ਜਿਹੜਾ ਹੈਗਾ ਕੱਲ ਖੁੱਲ ਕੇ ਜਿਹੜਾ ਪਰਿਵਾਰ ਨੇ ਵੀ ਕਿਹਾ ਹੈਗਾ ਕਿ ਸਾਡਾ ਜਿਹੜਾ ਹੈਗਾ ਬੱਚਾ ਇਸ ਗੱਲ ਤੇ ਜਿਹੜਾ ਨਸ਼ੇ ਕਰਕੇ ਮਰਿਆ ਹੈਗਾ, ਤੇ ਪਹਿਲਾਂ ਹੀ ਬੜੇ ਐਪੀਸੋਡ ਹੋ ਚੁੱਕੇ ਸੀਗੇ। ਪਰ ਅਸੀਂ ਇਸ ਗੱਲ ਦੀ ਜਿਹੜੀ ਹੈਗੀ ਆ ਬੜੇ ਲੋਕਾਂ ਦਾ ਵੀ ਉਹ ਰੱਖਦੇ ਆ ਕਿ ਲੋਕੀ ਸੁਚੇਤ ਹੋ ਗਏ, ਘਰੋਂ ਬਾਹਰ ਨਿਕਲ ਗਏ ਆ। ਜਿਹੜਾ ਹੈਗਾ ਬੱਚਾ ਬੱਚਾ ਜਿਹੜਾ ਹੈਗਾ ਇਸ ਇਲਾਕੇ ਦਾ, ਜਿੱਥੇ ਜ਼ਿਆਦਾ ਇਹ ਨਸ਼ਾ ਚੱਲ ਰਿਹਾ ਸੀਗਾ, ਉਹ ਬਾਹਰ ਨਿਕਲਿਆ। ਅਸੀਂ ਇਹਨਾਂ ਦਾ ਬਿਲਕੁਲ ਸਾਥ ਦਿੰਦੇ ਹਾਂ ਔਰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਜਿਹੜੀ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹਦੀ ਸੁਣਵਾਈ ਕੀਤੀ ਜਾਵੇ, ਜਿਹੜਾ ਵੀ ਕੋਈ ਨਸ਼ਾ ਸਰਗਨਾ ਹੈਗਾ ਉਹਨੂੰ ਅੰਦਰ ਕੀਤਾ ਜਾਵੇ ਔਰ ਜਿਹੜੇ ਵਿਚਾਰੇ ਨਸ਼ੇੜੀ ਹੈਗੇ ਆ ਉਹਨਾਂ ਨੂੰ ਨਾ ਡੱਕਿਆ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਹਸਪਤਾਲਾਂ 'ਚ ਭਰਤੀ ਕੀਤਾ ਜਾਵੇ, ਤਾਂ ਜੋ ਜਿਹੜਾ ਹੈਗਾ ਬਾਕੀਆਂ ਨੂੰ ਕਰ ਸਕੀਏ। ਜਿਹੜੇ ਵੱਡੇ ਮਗਰਮੱਛ ਆ ਉਹਨਾਂ ਪਰ ਜਿਹੜੀ ਨਕੇਲ ਕੀਤੀ ਜਾਵੇ, ਜਿਹੜੇ ਦੂਸਰੇ ਹੈਗੇ ਆ ਛੋਟੇ ਆ ਉਹਨਾਂ ਨੂੰ ਜਿਹੜਾ ਹਸਪਤਾਲਾਂ ਦਾ ਰਾਹ ਦਿੱਤਾ ਜਾਵੇ।
ਮੈਨੂੰ ਬਹੁਤ ਹੀ ਖੁਸ਼ੀ ਹੈ ਕਿਉਂਕਿ ਜਿਹੜਾ ਡਬਲ ਐਫ ਜਿਹੜਾ ਬਲੋਕ ਹੈ, ਪਹਿਲਾਂ ਹੌਟਸਪੌਟ ਮੰਨਿਆ ਜਾਂਦਾ ਜੀ ਨਸ਼ੇ ਦਾ ਇਹ, ਤੇ ਜੀ ਬਲੋਕ ਜਿਹੜੇ ਇਹ ਬਲੋਕ ਹੈ ਨੰਗਲ ਨੂੰ, ਬਾਕੀ ਏਰੀਆ ਕਾਫੀ ਸ਼ਾਂਤ ਹੈ। ਸ਼ੁਰੂ ਤੋਂ ਹੀ ਇਹਨੂੰ ਹੌਟਸਪੌਟ ਦਾ ਦਰਜਾ ਦਿੱਤਾ ਗਿਆ। ਇੱਥੇ ਦੇ ਲੋਕ ਅਵੇਅਰ ਹੋ ਰਹੇ ਜੀ, ਇਸ ਤੋਂ ਉੱਪਰ ਬੜੀ ਗੱਲ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਇੱਕ ਮੁੰਡੇ ਦੀ ਜਿਹੜੀ ਇੱਥੇ ਇੱਕ ਡੈਥ ਵੀ ਹੋਈ ਹੈ, ਜੋ ਸੁਣਨੇ ਚ ਆਇਆ ਓਵਰਡੋਜ਼ ਨਾਲ ਹੋਈ ਹੈ, ਉਹਦੀ ਮੈਂ FIR ਵੀ ਕੱਲ ਦਰਜ ਕੀਤੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਵੀ ਉਹਦੇ ਵਿੱਚ ਸਾਨੂੰ ਬੰਦੇ ਮਿਲਣਗੇ, ਅਗਰ ਪਰਿਵਾਰ ਸਾਡਾ ਸਹਿਯੋਗ ਕਰਦਾ ਹੈ ਤਾਂ ਉਹਨਾਂ ਦੋਸ਼ੀਆਂ ਨੂੰ ਵੀ ਜਿਹੜਾ ਹੈਗਾ ਅਸੀਂ ਸਲਾਖਾਂ ਪਿੱਛੇ ਪਹੁੰਚਾਵਾਂਗੇ, ਤਾਂ ਕਿ ਇਹ ਮੈਸੇਜ ਜਾ ਸਕੇ ਕਿ ਜੇ ਅਸੀਂ ਨਸ਼ਾ ਵੇਚਦੇ ਹਾਂ, ਕੱਲ੍ਹ ਨੂੰ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਦੇ ਵਿੱਚ ਵੀ ਜਿਹੜਾ ਹੈਗਾ ਉਹਦਾ ਉਹ ਵੀ ਬੰਦਾ ਕਸੂਰਵਾਰ ਹੈ। ਬਾਕੀ ਜਿਹੜਾ ਹੈਗਾ ਪਰਿਵਾਰ ਸਾਡੇ ਨਾਲ ਹੈ, ਉਹਨਾਂ ਨੇ ਕੱਲ ਵੀ ਇੱਕ ਬਿਆਨ ਦਿੱਤਾ ਹੈ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਜਦੋਂ ਤੱਕ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਮਾਜ ਵਿੱਚ ਨਸ਼ਾ ਵੇਚਣ ਕਰਕੇ ਸਾਨੂੰ ਲੋਕ ਕਿਸ ਨਿਗਾਹ ਨਾਲ ਦੇਖਦੇ ਹੈ, ਉਸ ਤੱਕ ਕੋਈ ਮਤਲਬ ਜਿਹੜਾ ਹੈਗਾ ਉਹਨਾਂ ਫਾਇਦਾ ਨਹੀਂ ਹੁੰਦਾ ਹੈਗਾ। ਤੇ ਹੁਣ ਜੇ ਉਹਨੂੰ ਘ੍ਰਿਣਾ ਦੀ ਨਿਗਾਹ ਨਾਲ ਲੋਕ ਦੇਖਣਗੇ ਤਾਂ ਉਹ ਆਪੇ ਸ਼ਰਮ ਕਰੂਗਾ। ਤੇ ਜਿਹੜੇ ਕੁਆਟਰ ਵੀ ਹੈ, ਅੱਜ ਵੀ ਮੈਂ ਸਟਾਰਟ ਕੀਤੀ ਸੀ, ਜਿਹੜੇ ਕੁਆਟਰ ਦੇ ਐਦੀ ਖੋਲੇ ਨੇ, ਬਿਨਾਂ ਕਿਸੇ ਚੜੇ ਵੀ ਨਹੀਂ ਹੈ, ਰਜਿਸਟਰਡ ਨਹੀਂ ਹੈਗੇ ਨੇ, ਤੇ ਉਹਨਾਂ ਜਿਹੜੇ ਕੁਆਟਰਾਂ ਨੂੰ ਆਪਾਂ ਜਿਹੜੇ ਨਸ਼ਾ ਵੇਚਣ ਸਾਨੂੰ ਜਿਹਨਾਂ ਦੀ ਕੰਪਲੇਂਟਾਂ ਆ ਰਹੀਆਂ, ਜਿਨ੍ਹਾਂ ਪਰ ਪੁਰਾਣੇ ਪਰਚੇ ਦਰਜ ਹੈ, ਉਹਨਾਂ ਨੂੰ ਅਸੀਂ ਖਾਲੀ ਕਰਾ ਰਹੇ ਨੇ।